ਹਾਂਜੀ ਭਾਜੀ, ਕੀ ਨਾਂ ਜੇ ਤੁਹਾਡਾ ਤੇ ਕਿਹੜੀ ਵਾਰਡ ਦੇ ਵਿੱਚੋਂ ਜਿਹੜਾ ਤੁਸੀਂ ਚੋਣ ਮੈਦਾਨ ਦੇ ਵਿੱਚ ਜੀ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਯੋਧਾ। ਮੇਰੇ ਧਰਮ ਪਤਨੀ ਮੇਰੀ ਬੀਬੀ ਬਲਵਿੰਦਰ ਕੌਰ, ਜੋ ਵਾਰਡ ਨੰਬਰ ਨੌਂ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨੇ, ਕਿਉਂਕਿ ਸਾਨੂੰ ਇੱਕ ਪੂਰੀ ਵਾਰਡ ਦੇ ਜਿਹੜੇ ਸਾਡੇ ਪਿਆਰ ਵਾਲੇ ਨੇ, ਸਾਡੇ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਸਾਨੂੰ ਬਹੁਤ ਕੰਪੈਲ ਕੀਤਾ ਕਿ ਤੁਸੀਂ ਵਾਰਡ ਨੰਬਰ ਨੌਂ ਦੇ ਵਿੱਚੋਂ ਇਲੈਕਸ਼ਨ ਲੜੋ। ਪਰ ਲੜਨੀ ਆਪ ਹੀ, ਪਰ ਫਿਰ ਉਸ ਤੋਂ ਬਾਅਦ ਜਦੋਂ ਲੇਡੀਜ਼ ਹੋਈ ਵਾਰਡ, ਫਿਰ ਉਹਨਾਂ ਜਾਰੀ ਜ਼ੋਰ ਪਾਉਣ ਤੋਂ ਬਾਅਦ ਸੰਗਤ ਦਾ ਹੁਕਮ ਸਿਰ ਮੱਥੇ ਪ੍ਰਵਾਨ ਆ। ਮੈਂ ਫਿਰ ਆਪਣੀ ਧਰਮ ਪਤਨੀ ਬੀਬੀ ਬਲਵਿੰਦਰ ਕੌਰ ਜੀ ਨੂੰ ਮੇਰੀ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ। ਸੋ ਸਮੂਹ ਜਿੰਨੀ ਵੀ ਸਾਡੀ ਵਾਰਡ ਦੀ ਸੰਗਤ ਆ, ਮੈਂ ਉਹਨਾਂ ਦੇ ਚਰਨਾਂ ਵਿੱਚ ਆਪਣਾ ਸੀਸ ਨਵਾਉਣਾ ਵਾਂ ਕਿ ਜਿਹੜੇ ਸਾਨੂੰ ਇੰਨਾ ਉਤਸ਼ਾਹ ਦੇ ਰਹੇ ਨੇ, ਸਾਡੇ ਨੂੰ ਸਹਿਯੋਗ ਦੇ ਕੇ ਪੂਰੀ ਵਾਰਡ ਦੇ ਵਿੱਚ ਉਹਨਾਂ ਨੇ ਹੰਗਾਰਾ ਭਰਿਆ। ਅਸੀਂ ਉਹਨਾਂ ਦੇ ਜੋ ਵਾਅਦੇ ਕੀਤੇ ਨੇ, ਜੋ ਗੰਦਗੀ ਦੇ, ਜੋ ਸੀਵਰੇਜ ਦੇ, ਜੋ ਘਰਾਂ ਦੇ ਵਿੱਚ ਸੀਵਰ ਦਾ ਜੋ ਪਾਣੀ ਜਾ ਰਿਹਾ, ਸਿਨੇਮੇ ਦੀ ਬੈਕ ਸਾਈਡ ਤੇ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ। ਪੰਦਰਾਂ ਸਾਲ ਤੋਂ ਉਹ ਨਰਕ ਦੀ ਜੋ ਜ਼ਿੰਦਗੀ ਉਹ ਉਹ ਨਿਭਾ ਰਹੇ ਨੇ। ਉਹ ਹਰ ਐਮਸੀ ਦੀ ਇਲੈਕਸ਼ਨ ਦੇ ਵਿੱਚ, ਜਿਵੇਂ ਅਰੋੜਾ ਸਾਹਿਬ ਸਾਡੇ ਦਸ ਸਾਲ ਰਹੇ ਨੇ, ਮੈਂ ਉਹਨਾਂ ਨੂੰ ਕਾਫੀ ਵਾਰ ਬੇਨਤੀ ਵੀ ਕੀਤੀ ਸੀ ਕਿ ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਇਹਨਾਂ ਦਾ ਕੰਮ ਕਰੀਏ ਆਪਾਂ, ਪਿਛਲੇ ਸਾਲ ਆਪਾਂ ਇਹਨਾਂ ਨੂੰ ਵਾਅਦਾ ਕੀਤਾ ਸੀ, ਪਰ ਉਹ ਵੀ ਉਹਨਾਂ ਦੇ ਵਾਅਦੇ ਤੇ ਪੂਰੇ ਨਹੀਂ ਉਤਰੇ। ਹੁਣ ਆਪਣਾ ਉਹਨਾਂ ਨੇ ਗਾੜੀ ਭਤੀਜਾ ਭਤੀਜੇ ਉਹਨਾਂ ਨੇ ਨੂੰਹ ਆਪਣੀ ਖੜੀ ਕਰ ਦਿੱਤੀ ਇਲੈਕਸ਼ਨ ਵਿੱਚ। ਸੋ ਅੱਜ ਸੋਚਣ ਦਾ ਤੇ ਵਿਚਾਰਨ ਦਾ ਸਾਰਾ ਹੀ ਅਧਿਕਾਰ ਮੈਂ ਆਪਣੀ ਵਾਰਡ ਨੰਬਰ ਨੌਂ ਦੀ ਸੰਗਤ ਨੂੰ ਦੇਣਾ ਵਾ ਕਿ ਤੁਸੀਂ ਇਹ ਜ਼ਰੂਰ ਵੇਖਿਓ ਕਿ ਵਾਰਡ ਦੇ ਵਿੱਚ ਰਹਿਣ ਵਾਲਾ ਤੁਹਾਡੀ ਸੇਵਾ ਕਰ ਸਕਦਾ ਹੈ ਜਾਂ ਅੰਮ੍ਰਿਤਸਰ ਬਾਈਪਾਸ ਤੇ ਰਹਿਣ ਵਾਲਾ ਜਾਂ ਗੋਇੰਦਵਾਲ ਸਾਹਿਬ ਦੀ ਬਾਈਪਾਸ ਤੇ ਰਹਿਣ ਵਾਲਾ ਤੁਹਾਡੀ ਸੇਵਾ ਕਰ ਸਕਦਾ। ਮੈਂ ਆਪਣੀ ਵਾਰਡ ਨੰਬਰ ਨੌਂ ਦੀ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਂ ਅਤੇ ਮੇਰਾ ਪਰਿਵਾਰ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਂ ਜੇ ਤੁਹਾਡਾ ਤੇ ਕਿਹੜੀ ਵਾਰਡ ਨੰਬਰ ਦੇ ਵਿੱਚੋਂ ਤੁਸੀਂ ਜਿਹੜਾ ਇਹ ਚੋਣ ਲੜ ਰਹੇ ਜੀ?
ਹਾਂਜੀ, ਮੇਰਾ ਨਾਮ ਬਲਵਿੰਦਰ ਕੌਰ, ਮੈਂ ਵਾਰਡ ਨੰਬਰ ਨੌਂ ਤੋਂ ਇਲੈਕਸ਼ਨ ਲੜ ਰਹੀ ਹਾਂ।
ਭੈਣ ਜੀ, ਤੁਸੀਂ ਚੋਣ ਪ੍ਰਚਾਰ ਕਰਨ ਵਾਸਤੇ ਘਰ ਘਰ ਜਾ ਰਹੇ ਜੇ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਤੁਹਾਨੂੰ ਵਾਰਡ ਵਾਸੀ ਦੱਸਦੇ ਨੇ ਕਿ ਇਹ ਸਾਡੀਆਂ ਹੱਲ ਨਹੀਂ ਹੋ ਪਾ ਰਹੀਆਂ ਹਾਲੇ ਤੱਕ?
ਹਾਂਜੀ ਸਰ, ਮਤਲਬ ਲ- ਅਹ ਅਸੀਂ ਜਿਹੜੀ ਵੀ ਵਾਰਡ 'ਚ ਗਏ ਆ, ਜਿਹੜੀਆਂ ਵੀ ਗਲੀਆਂ 'ਚ ਗਏ ਆ, ਲੋਕਾਂ ਨੇ ਇਹੀ ਸਾਨੂੰ ਮਤਲਬ ਕਿਹਾ, ਪਿਛਲੇ ਦਸ ਸਾਲਾਂ ਤੋਂ ਸਾਡੀਆਂ ਨਾਲੀਆਂ, ਸੀਵਰੇਜ, ਗਲੀਆਂ ਦਾ ਬਹੁਤ ਮਾੜਾ ਹਾਲ ਆ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਤੇ ਸਾਡੀ ਸੀਵਰ ਦਾ ਗੰਦਾ ਪਾਣੀ ਜਿਹੜਾ ਸਾਡੇ ਘਰਾਂ ਦੇ ਵਿੱਚ ਆਉਂਦਾ ਪਿਆ, ਜਦੋਂ ਬਾਰਿਸ਼ ਹੁੰਦੀ ਹੈ ਸਾਡਾ ਇੱਥੋਂ ਲੰਘਣਾ ਵੀ ਮੁਸ਼ਕਲ ਹੋ ਜਾਂਦਾ।
ਡੋਰ ਟੂ ਡੋਰ ਤੁਸੀਂ ਜਾਂਦੇ ਜੇ ਚੋਣ ਪ੍ਰਚਾਰ ਕਰਨ ਵਾਸਤੇ, ਕਿਸ ਤਰ੍ਹਾਂ ਦੇ ਜਿਹੜਾ ਹੁੰਗਾਰਾ ਹੈ ਤੁਹਾਨੂੰ ਵਾਰਡ ਵਾਸੀਆਂ ਵੱਲੋਂ ਮਿਲਦਾ ਹੈ?
ਸਾਨੂੰ ਬਹੁਤ ਵਧੀਆ ਮਤਲਬ ਮਾ- ਜਦੋਂ ਅਸੀਂ ਵਾਰਡ 'ਚ ਜਾਂਦੇ ਹਾਂ, ਗਲੀਆਂ 'ਚ ਜਾਂਦੇ ਹਾਂ, ਲੋਕ ਸਾਨੂੰ ਬਹੁਤ ਪਿਆਰ ਸਤਿਕਾਰ ਨਾਲ ਮਿਲਦੇ ਨੇ ਤੇ ਉਹ ਸਾਡੇ ਕੋਲੋਂ ਇਹੀ ਉਮੀਦ ਕਰਦੇ ਨੇ ਵੀ ਤੁਸੀਂ ਸਾਡੀ ਮਤਲਬ ਸੋਚ ਤੇ ਵਧੀਆ ਉਤਰੋ। ਮੇਰੇ ਸਰਦਾਰ ਸਾਹਿਬ ਜੋ ਦਿਲਬਾਗ ਸਿੰਘ ਜੋਧਾ ਜੀ, ਉਹ ਕਾਫੀ ਪਿਛਲੇ ਕਾਫੀ ਸਮੇਂ ਤੋਂ ਮਤਲਬ ਲੋਕ ਸੇਵਾਵਾਂ ਵਿੱਚ ਮਤਲਬ ਸਾਰੇ ਮਤਲਬ ਗਲੀ ਦੇ ਵਿੱਚ ਸਾਰਾ ਦੁਨੀਆ ਦਾ ਬਹੁਤ ਕੰਮ ਕਰਦੇ ਆ ਤੇ ਮਤਲਬ ਸਾਰੀ ਲੋਕ ਉਹਨਾਂ ਨੂੰ ਜਾਣਦੇ ਨੇ। ਇਸ ਵਾਸਤੇ ਉਹ ਕਹਿੰਦੇ ਨੇ ਵੀ ਤੁਸੀਂ ਅੱਗੇ ਆਓ, ਉਹਨਾਂ ਨੂੰ ਸਾਡੇ ਤੋਂ ਬਹੁਤ ਉਮੀਦਾਂ ਨੇ।
ਹਾਂਜੀ, ਅਗਰ ਤੁਹਾਨੂੰ ਤੁਹਾਡੇ ਵਾਰਡ ਵਾਸੀ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਉਂਦੇ ਨੇ ਤੇ ਕੀ ਤੁਸੀਂ ਆਪਣੇ ਵੱਲੋਂ ਕੀ ਵਿਸ਼ਵਾਸ ਦਿਵਾਓਗੇ ਆਪਣੇ ਵਾਰਡ ਵਾਸੀਆਂ ਨੂੰ?
ਅਸੀਂ ਮੈਂ ਆਪਣੇ ਵਾਰਡ ਵਾਸੀਆਂ ਦੇ ਮਤਲਬ ਜਿੰਨੇ ਵੀ ਕੰਮ ਰੁਕੇ ਨੇ, ਜੋ ਵੀ ਆ ਮਤਲਬ ਉਹਨਾਂ ਦੇ ਜਿੰਨੀਆਂ ਵੀ ਮੁਸ਼ਕਲਾਂ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਾਰਿਆਂ ਦਾ ਹੱਲ ਕਰੂੰਗੀ। ਬਾਕੀ ਜੋ ਵੀ ਉਹਨਾਂ ਦੀ ਪ੍ਰੋਬਲਮ ਹੈ, ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਮੈਂ ਸਾਰੀਆਂ ਮਤਲਬ ਉਹਨਾਂ ਦੇ।
ਬਾਗ ਸਿੰਘ ਜੀ, ਕੀ ਜਾਂਦੇ ਜਾਂਦੇ ਵਾਰਡ ਨੰਬਰ ਨੌਂ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿੰਨੇ ਵਾਰਡ ਨੰਬਰ ਨੌਂ ਦੀ ਸੰਗਤ ਆ, ਮੈਂ ਸਾਰਿਆਂ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਵੋਟਾਂ ਪਾ ਕੇ ਸਾਡੀ ਝੋਲੀ ਭਰੋ। ਅਸੀਂ ਉਹ ਤੁਹਾਡੀ ਝੋਲੀ ਭਰੀ ਅਸੀਂ ਕੌਂਸਲ ਦੇ ਵਿੱਚ ਜਾਵਾਂਗੇ ਇਲੈਕਸ਼ਨ ਜਿੱਤ ਕੇ, ਉਹਦੇ ਵਿੱਚ ਜਦੋਂ ਜਾ ਕੇ ਉੱਥੇ ਬਵਾਂਗੇ, ਪਹਿਲ ਦੇ ਆਧਾਰ ਤੇ ਵਾਰਡ ਨੰਬਰ ਨੌਂ ਦੇ ਸਾਰੇ ਰੁਕੇ ਹੋਏ ਕਾਰਜਾਂ ਨੂੰ ਅਸੀਂ ਪੂਰੇ ਕਰਾਂਗੇ। ਤੁਹਾਡਾ ਇੱਕ ਇੱਕ ਕਦਮ ਜਿਹੜਾ ਸਾਡੇ ਨਾਲ ਚ- ਚੱਲਿਆ ਵਾ, ਅਸੀਂ ਉਹ ਸਾਰੀ ਉਮਰ ਤੁਹਾਡੇ ਕਦਮ ਨਹੀਂ ਭੁੱਲਾਂਗੇ, ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ। ਫਿਰ ਤੋਂ ਮੈਂ ਆਪਣੀ ਪੂਰੀ ਵਾਰਡ ਦਾ ਧੰਨਵਾਦ ਕਰਦਾ ਹਾਂ। ਇਸੇ ਨਾਲ ਹੀ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।